ਨਾ ਦੇ ਕੋ ਕਾਗਜ਼।
ਓਏ ਯਾਰ, ਓਏ ਪਾਪਾ, ਓਏ
ਮਾਰਨੀ ਰਾਜ ਸੰਸ ਮੇਰਾ ਪਰਸ ਨਾ ਖੋਵੋ, ਤੁਸੀਂ ਚਲਾਨ ਕਰਨਾ ਕੱਟੋ।
ਇਹ ਬੰਦਾ ਚਲਾਨ ਨਹੀਂ, ਪਹਿਲਾਂ ਕਾਗਜ਼ ਨਹੀਂ ਵਿਖਾਉਂਦਾ ਪਿਆ ਸੀ। ਮੈਂ ਕਾਗਜ਼ ਵਿਖਾਉਣ ਨੂੰ ਕਿਹਾ, ਇਹ MLA ਸਾਹਿਬ ਨਾਲ ਗੱਲ ਕਰਾਉਂਦਾ ਪਿਆ, ਮੈਂ MLA ਸਾਹਿਬ ਨਾਲ ਗੱਲ ਕਰਾਉਂਦਾ ਪਿਆ, ਇਹ ਮੇਰੇ ਹੱਥੀਂ ਪੈ ਕੇ ਮੇਰੀਆਂ ਬੁੱਕਾਂ ਸਾਰੀਆਂ ਖਿਲਾਰਤੀਆਂ ਨੇ। ਹੁਣ ਦੱਸੋ ਕੀ ਕਰੀਏ ਅਸੀਂ? ਅਫਸਰਾਂ ਦਾ ਹੁਕਮ ਹੈ, ਅਸੀਂ ਚਲਾਨ ਕਰਦੇ ਪਏ ਹਾਂ, ਦੱਸੋ ਕੀ ਕਰੀਏ?
ਐਨ ਤੂੰ ਵੀ ਐਨ, ਤੂੰ ਕੀ, ਤੇਰਾ ਕੀ ਆ?
ਆ ਜਾ ਹੁਣ।
ਤੇਰਾ ਕੀ ਆ? ਤੈਨੂੰ ਮੈਂ ਵੀਡੀਓ ਬਣਾਉਣ ਡਿਆ ਨੇ। ਐਨ ਹੋ ਜਾ, ਐਨ ਹੋ ਜਾ।
ਮੈਂ ਤੇਰੀ ਐਕਟਿਵਾ ਨਹੀਂ ਜਾਣ ਦੇਣੀ।
ਅਸੀਂ ਪੰਜ ਸੌ ਦੇ ਚਲਾਨ ਕੱਟ।
ਮੈਂ ਤੇਰੀ ਐਕਟਿਵਾ ਨਹੀਂ ਜਾਣ ਦੇਣੀ।
ਨਾ ਕਰੋ, ਤੁਹਾਡੇ ਬੱਚੇ ਹੈਗੇ, ਨਾ ਕਰੋ।
ਮੈਂ ਬੱਚੇ ਲਈ ਗੱਲ ਤੂੰ ਖਤਮ ਕਰਤੀ ਹੈ।
ਨਹੀਂ ਬਾਬਾ ਜੀ, ਮੈਂ ਕੋਈ ਬੜਾ ਮੈਂ ਹੱਥੀਂ ਪਿਆ ਇੱਕ ਵਾਰੀ ਦੱਸੋ।
ਤੂੰ ਹੱਥੀਂ ਪਏਗਾ ਸਾਡੇ? ਇੱਥੇ ਬਹਿ ਜਾ।
ਹੱਥੀਂ ਪਿਆ।
ਇੱਥੇ ਬੈਠ।
ਉਹ ਮੈਂ ਨਹੀਂ ਪਿਆ ਹੱਥੀਂ।
ਬੈਠ, ਮੈਂ ਤੈਨੂੰ ਕਿਹਾ ਇੱਥੇ ਬੈਠ।
ਉਹ ਮੈਂ ਹੱਥੀਂ ਪਿਆ।
ਮੈਂ ਚੁੱਪ ਕਰਕੇ ਬੈਠਾ ਤੇ ਮਾਨੋ ਖਤਮ ਮੈਂ ਲੈ ਫੜਾ, ਮੈਂ ਐਸੇ ਤੈਨੂੰ ਫੋਨ ਕਰਾਂ। ਇੱਥੇ ਬਹਿ ਜਾ।
ਉੱਥੇ ਹੀ ਆ, ਉੱਥੇ ਹੀ ਬੈਠਾ।
ਆਲੋ ਫੋਨ ਸਰ।
ਪਹਿਲਾਂ ਵੀ ਜਾ ਕੇ
ਬਣਾਈ ਜਾਂਦੀ ਵੀਡੀਓ।
ਬਣਾਈ ਜਾਂਦੀ।
ਇਹੋ ਹੀ ਗੱਲ ਹੀ ਨਾ ਆਪਾਂ।
ਮੈਂ ਨਹੀਂ ਕਰਦਾ ਕੁਝ, ਇਹੀ ਗੱਲ ਦੱਸੋ ਯਾਰ ਨਾਲ।
ਜ਼ਿਆਦਾ ਮਾਸਟਰ ਬਣਦਾ।
ਉਹ ਬਾਬਾ ਜੀ, ਗਲਤੀ ਕਰ ਲਈ, ਗੋਡੇ ਹੱਥ ਲਵਾ ਲਓ।
ਪਿੱਛੇ ਆ, ਪਿੱਛੇ ਮੇਰੇ ਤੋਂ ਪਿੱਛੇ ਆ।
ਨਾ ਕਰੋ ਫਿਰ, ਇਹੀ ਗੱਲ ਸੋ ਸਾਹਮਣੇ ਮੇਰੀ ਦੁਕਾਨ ਆ।
ਮੈਂ ਇੱਕ ਮਿੰਟ ਗੱਲ ਤੇ ਸੁਣਦੇ ਨਹੀਂ, ਗੱਲ ਕਰ ਆ ਲਓ ਤੁਸੀਂ ਮੇਰੇ ਵਿੱਚ ਲੱਗ। ਇਹ ਥਾਣੇਦਾਰ ਸਾਹਿਬ ਨਹੀਂ ਆ? ਇਹ ਥਾਣੇਦਾਰ ਨਹੀਂ ਆ? ਹੈਗਾ ਥਾਣੇਦਾਰ ਕਿ ਨਹੀਂ ਹੈਗਾ ਨਾ? ਇਹਨੇ ਰੋਕਿਆ ਤੇਰੀ ਲੱਕ ਮਾ- ਮੇਰੇ ਨਾਲ ਤੇਰੀ ਵਾਕਫੀ ਕਰੀ, ਮੇਰੇ ਕਿਹੜੇ ਤੇਰੇ ਹੱਥ ਕਰੀ ਤੇ ਜਾਂ ਮੇਰਾ ਤੂੰ ਵਾਕਫ ਹੈ ਦੱਸ। ਤੈਨੂੰ ਮੈਂ ਛੱਡਿਆ ਛੱਡਿਆ ਹੀ ਉਹਨਾਂ ਰੋਕਿਆ ਨੂੰ ਰਿਕੁਐਸਟ ਕਰਨਾ ਵੀ ਸਰ ਆਹ ਗੱਲ ਆ, ਮੇਰੇ ਕੋਲ ਆਹ ਪੇਪਰ ਨਹੀਂ ਹੈਗੇ।
ਆਇਆ।
ਉਹਨੂੰ ਛੱਡ ਕਰੋ, ਮੇਰੇ ਕੋਲ ਆ ਗਿਆ। ਦੱਸੋ ਮੇਰੇ ਨਾਲ ਕਿ ਉਹ ਥਾਣੇਦਾਰ ਰੋਕ ਰਿਹਾ ਵਾ, ਉਹਨੂੰ ਰਿਕੁਐਸਟ ਕਰ ਵੀ ਮੇਰੇ ਕੋਲ ਕਾਗਜ਼ ਨਹੀਂ ਹੈਗੇ, ਮੈਂ ਤੁਹਾਡਾ ਗਵਾਂਢੀ ਆ। ਕਈ ਗੱਲਾਂ ਹੁੰਦੀਆਂ, ਸੌ ਗੱਲਾਂ ਹੁੰਦੀਆਂ।
ਉਸ ਤੋਂ ਬਾਅਦ ਕੀ ਕਰਨਾ?
ਹੁਣ ਜਿਹੜਾ ਇੱਕ ਮਿੰਟ ਰੁਕ ਜਾਓ ਨਾ, ਉਹ ਥਾਣੇਦਾਰ ਰੋਕ ਰਿਹਾ, ਤੂੰ ਮੇਰੇ ਕੋਲ ਆ ਗਿਆ। ਮੈਂ ਫੇਰ ਕਿਹਾ, ਮੈਂ ਕਿਹਾ ਮੈਨੂੰ ਪੇਪਰ ਪੇਪਰ ਪੁੱਛੋ, ਇਹਨਾਂ ਕੋਈ ਵਿਖਾਇਆ? ਇਹ ਆ ਕੇ ਨਾ ਦੁਬਈ ਹੁੰਦੇ।
ਡੀਜੀ ਲੋਕਰ ਸਾਰੇ ਪੇਪਰ ਹੈਗੇ।
MLA ਸਾਹਿਬ ਨਾਲ ਗੱਲ ਕਰਾਈ, ਫਿਰ MLA ਨਾਲ ਥਾਣੇਦਾਰ, ਫਿਰ ਫਿਰ ਉਹ ਗੱਲ ਤੇ ਉੱਥੇ ਹੀ ਹੋ ਗਈ।
ਮੈਂ ਗੱਲ ਕਰਦਾ। ਮੈਂ ਗੱਲ ਕਰਦਾ ਪਿਆ MLA ਸਾਹਿਬ ਨਾਲ, ਉਹਨੇ ਮੇਰੇ ਕਿਤਾਬਾਂ ਖਿਲਾਰ ਤੇ ਮੇਰੇ ਹੱਥੀਂ ਪੈਣ ਲੱਗ ਪਿਆ।
ਖਤਮ ਹੋ ਗਈ।
ਭਾਜੀ, ਇੱਕ ਮਿੰਟ, ਮੈਂ ਪੁੱਛੋ, ਮੇਰਾ ਪਰਸ ਨਹੀਂ ਖੋਇਆ ਇਹਨਾਂ ਨੇ? ਪਰਸ ਖੋਇਆ, ਪਰਸ ਖੋਇਆ, ਪੁੱਛੋ।
ਪਰਸ ਉਹਨੇ ਕੀ ਕਹਿਣਾ ਤੇਰਾ? ਚੱਲ ਉਹਨੇ ਪਰਸ ਲੈ, ਚੱਲ ਦੱਸ ਪਰਸ ਕੀ ਕਰਨਾ ਤੇਰਾ? ਚੱਲ ਦੱਸ।
ਆਪਾਂ
ਦੱਸੋ ਭਾਜੀ, ਪਰਸ
ਆਪਾਂ ਗੱਲ ਲੈਣੀ, ਪਰਸ ਕੀ ਕਰਨਾ?
ਤੂੰ ਕਾਗਜ਼ ਦੇ ਉਹਨਾਂ ਨੂੰ, ਪਰਸ ਉਹਨੇ ਕੀ ਕਰਨਾ?
ਭਾਜੀ ਦੇਖੋ, ਮੈਂ ਪਰਸ ਤੋਂ ਪੈਸੇ ਕੱਢ ਲੱਗਾ, ਮੈਂ ਕਿਹਾ ਬੇਟੇ ਨੇ ਲੋ, ਕਹਿੰਦੇ ਬੇਟੇ ਨੇ ਲੈਣਾ, ਕਹਿੰਦੇ ਪੈਸੇ ਨਾ। ਮੈਂ ਰੱਖਿਆ, ਇਹਨਾਂ ਨੇ ਪਰਸ ਖੋਲਿਆ, ਉਹ ਮੈਂ ਪਰਸ
ਤੇ ਤੂੰ ਰੱਖ ਦੇਣਾ ਪਰਸ ਖੋਲਿਆ ਤੇ ਦੇ ਉਹਨਾਂ ਨੂੰ, ਉਹਨੂੰ ਦੇ ਦੇਣਾ।
ਭਾਜੀ। ਮੇਰਾ ਹੱਕ ਨਹੀਂ ਮੈਂ ਲੈਣਾ।
ਲੈ ਲੱਲਾ ਹਲੇ ਪਰਸ ਬੁੱਕਾਂ ਕੋ ਥੱਲੇ
ਮੈਂ ਕਿਹਾ ਭਾਜੀ ਇਹਨਾਂ ਦਾ ਪਲਾਨ ਤੇ ਪੈਸੇ ਦੇ ਦਿੱਤੇ ਆ।
ਯਾਰ ਦੇ ਤੇ ਵਾ ਬੁੱਕਾਂ ਕੋ ਥੱਲੇ ਡਿੱਗੀਆਂ, ਬੁੱਕਾਂ ਥੱਲੇ ਕਿਉਂ ਡਿੱਗੀਆਂ?
ਉਹ ਬਾਬਾ ਮੈਂ ਪਰਸ ਫੜਨ ਲੱਗਾ, ਬੁੱਕ ਡਿੱਗ ਪਈ ਥੱਲੇ।
ਕਿਉਂ ਥੱਲੇ ਡਿੱਗ ਪਈ? ਪਰ ਸਾਡੀਆਂ ਬੁੱਕਾਂ ਥੱਲੇ ਡਿੱਗ ਪਈ, ਪਰ ਥਾਣੇਦਾਰ ਅਸੀਂ ਕਾਹਦੇ ਆ?
ਇਹ ਤੁਸੀਂ ਮੰਨਦੇ ਜਿਹੜਾ ਬੁੱਕ ਡਿੱਗੀ ਹੈ।
ਫਿਰ ਅਸੀਂ ਕਾਹਦੇ
ਇਹ ਮੰਨ ਕੇ ਨਾ ਆਹ ਗਲਤੀ ਹੈ ਨਾ।
ਮੈਂ ਭਾਈ ਨੂੰ ਪਰਸ ਨਹੀਂ ਲੱਭਣਾ, ਪਰਸ ਨਹੀਂ ਲੱਭਿਆ।
ਨਹੀਂ ਚਲੋ, ਆਹ ਗਲਤੀ ਹੈਗੀ ਆ ਨਾ।
ਹਾਂ, ਮੈਂ ਕਹਿੰਦਾ
ਗਲਤੀ।
ਪਰ ਆਹ ਚੀਜ਼ਾਂ ਨਹੀਂ।
ਨਹੀਂ, ਵੇਖੋ ਭਾਈ, ਮੈਂ ਤਾਂ ਹੱਥ ਵੀ ਜੋੜਦੇ ਆ।
ਯਾਰ, Police ਮਰ ਥੋੜਾ ਗਈ ਆ, ਕਾਨੂੰਨ ਖਤਮ ਹੋ ਗਿਆ ਯਾਰ, ਸਭ ਕੁਝ ਹੈਗਾ ਯਾਰ। ਦਾਇਰਾ ਨਾ ਆਪਣਾ ਖਰਾਬ ਕਰੋ ਯਾਰ। ਕਿਸੇ ਨਾਲ ਵੀ ਕਰਾਇਆ ਹੋਵੇ।
ਪਤਾ ਨਹੀਂ ਕਿੰਨੇ ਨਾਲ ਇਹ ਗੱਲ ਹੀ ਕਰਦਾ ਪਿਆ ਮੈਂ ਕਿੱਥੇ ਮੇਰੇ ਹੱਥ ਪਿਆ।
ਕਿਹੜੇ ਐਮਐਲਏ ਭਾਜੀ ਹੱਥੀ ਤੋਂ ਪਿਆ ਨਹੀਂ ਕੋਈ ਨਹੀਂ ਯਾਰ। ਉਹ ਮੈਂ ਆਪ- ਆਪਣੇ ਭਰਾ ਨਾਲ ਗੱਲ ਕਰਾਈ ਹੈ, ਆ ਜਾਂਦੇ ਭਾਈ ਹੁਣ। ਹਾਂ।
ਉਹ ਤੇ ਇਸੇ ਕਰਕੇ ਡੈਡ ਹੋ ਗਈ ਆ ਕਿ।